Punjab 'ਚ ਹੜ੍ਹਾਂ ਦੀ ਮਾਰ ਨੇ ਸਭ ਪਾਸੇ ਤਬਾਹੀ ਮਚਾਈ ਹੋਈ ਹੈ ਤੇ ਲੋਕ ਹੜ੍ਹਾਂ ਦੀ ਮਾਰ ਤੋਂ ਜੂਝ ਰਹੇ ਨੇ। ਉੱਥੇ ਹੀ ਕਈ ਲੋਕ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਅੱਗੇ ਆ ਰਹੇ ਨੇ ਤੇ ਹੁਣ England ਦੇ ਸ਼ਹਿਰ Leicester ਦੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ ਪੰਜਾਹ Lakh ਰੁਪਏ ਦਾ ਯੋਗਦਾਨ ਦਿੱਤਾ ਗਿਆ ਹੈ। ਇਸ ਬਾਬਤ ਸੰਗਤ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਵਿਖੇ Leicester ਇੱਕ ਸੌ ਛੇ ਈਸਟ ਪਾਰਕ ਤੋਂ ਸਾਡੇ ਅਤੀ ਸਤਿਕਾਰਯੋਗ ਵੱਡੇ ਵੀਰ ਭਾਜੀ ਗੁਰਨਾਮ ਸਿੰਘ ਜੀ ਨਵਾਂ ਸ਼ਹਿਰ, ਜੋ ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਹਨ, ਉਹਨਾਂ ਦੀ ਪ੍ਰਧਾਨਗੀ ਹੇਠ Leicester ਦੀਆਂ ਸੰਗਤਾਂ ਨੇ ਇਕੱਤਰਤਾ ਕੀਤੀ ਆ। ਔਰ ਜੋ Punjab ਦੇ ਵਿੱਚ ਇਸ ਸਮੇਂ ਹੜ੍ਹ ਦੇ ਨਾਲ ਸਾਡੇ ਵੀਰ ਭੈਣ ਭਰਾ ਘਰਾਂ ਤੋਂ ਵਾਂਝੇ ਹੋ ਗਏ, ਜ਼ਮੀਨਾਂ ਜਾਇਦਾਦਾਂ ਤੋਂ ਜੋ ਹੜ੍ਹ ਦੇ ਵਿੱਚ ਸਾਰਾ ਸਮਾਨ ਰੁੜ ਗਿਆ, ਉਹਨਾਂ ਦੇ ਮੁੜ ਵਸੇਬੇ ਦੇ ਲਈ England ਦੇ ਇਸ ਗੁਰਦੁਆਰਾ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਸਦਕਾ ਪੰਜਾਹ Lakh ਰੁਪਏ ਦੀ ਜਿਹੜੀ ਆ ਪਹਿਲੀ ਉਹ ਮਾਲੀ ਮਦਦ ਦਾ ਅਸੀਂ ਐਲਾਨ ਕਰਦੇ ਹਾਂ। ਔਰ ਜੋ Punjab ਦੇ ਵਿੱਚ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਖ-ਵੱਖ Punjab ਦੇ ਖੇਤਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੇਵਾ ਕਰ ਰਹੀਆਂ, ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਤਕੜੇ ਹੋ ਕੇ ਕੰਮ ਕਰੋ। ਵਿਦੇਸ਼ਾਂ ਦੀ ਸਿੱਖ ਸੰਗਤ ਕਿਸੇ ਤਰ੍ਹਾਂ ਵੀ ਕੋਈ ਊਣਤਾਈ ਨਹੀਂ ਆਉਣ ਦੇਵੇਗੀ। ਇਹ ਗੁਰੂ ਨਾਨਕ ਦਾ ਪੰਥ ਹੈ, ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ। ਇਹ ਗੁਰੂ ਗ੍ਰੰਥ ਸਾਹਿਬ ਨੂੰ, ਬਾਣੀ ਨੂੰ ਮੰਨਣ ਵਾਲੇ ਸਿੱਖ ਆ। ਇਹਨਾਂ ਨੇ ਕਦੇ ਵੀ ਕਿਸੇ ਤੋਂ ਮੂੰਹ ਨਹੀਂ ਵੱਟਿਆ। ਸੋ ਅੱਜ ਇਹ ਬਹੁਤ ਤੁੱਛ ਭੇਟਾ ਵਾ। ਇਸ ਤੋਂ ਹੋਰ ਵੀ ਅਸੀਂ ਜਿਹੜੀ ਜ਼ਿਆਦਾ ਮਦਦ ਉਹ ਸੰਗਤ ਦੀ ਸਹਿਯੋਗ ਸਦਕਾ ਅਸੀਂ ਕਰਨ ਦੀ ਆਸ ਕਰਦੇ ਹਾਂ। ਇਹਦੇ ਨਾਲ ਨਾਲ ਅਸੀਂ Leicester ਦੇ ਬਾਕੀ ਗੁਰੂ ਘਰਾਂ ਨੂੰ ਅਤੇ Leicester ਦੀ ਬਾਕੀ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਓ ਆਪਾਂ Leicester ਦੇ ਜੋ ਪੁਰਖਿਆਂ ਦਾ ਇਤਿਹਾਸ ਹੈ, ਜੋ ਇੱਥੇ ਦੇ ਪਿਛਲੇ ਚਾਲੀ ਪੰਜਾਹ ਵਰਿਆਂ ਤੋਂ ਜਿਨ੍ਹਾਂ ਨੇ Punjab ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੇਵਾਵਾਂ ਨਿਭਾਈਆਂ, ਆਓ ਆਪਾਂ ਵੀ ਉਸ ਇਤਿਹਾਸ ਨੂੰ ਦੁਹਰਾਈਏ ਤੇ ਇਕੱਤਰ ਹੋ ਕੇ ਜੋ ਸਿਧਾਂਤ ਹੈ ਸਰਬ ਸਾਂਝਾ, ਇਕੱਤਰ ਹੋ ਕੇ ਆਪਾਂ ਆਪੋ ਆਪਣੀ ਹਉਮੈ ਹੰਕਾਰ ਨੂੰ ਛੱਡ ਕੇ ਤੇ ਨਿਸ਼ਕਾਮਤਾ ਸਹਿਤ ਇਕਜੁੱਟ ਹੋ ਕੇ Punjab ਦੇ ਜੋ ਇਸ ਵੇਲੇ ਹਾਲਾਤ ਬਣੇ ਆ, ਉਹਦੇ ਨਾਲ ਆਪਣਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉੱਥੇ ਕਿਸੇ ਨਾ ਕਿਸੇ ਐਜੂਕੇਸ਼ਨਲ ਇੰਸਟੀਚਿਊਟ ਨਾਲ ਰਾਬਤਾ ਕਰਕੇ ਉੱਥੇ ਛੋਟੀ ਛੋਟੀ ਵਰਕਸ਼ਾਪਸ ਲਗਾਈਏ, ਬੱਚਿਆਂ ਨੂੰ ਦੱਸੀਏ ਕਿ ਅਮ, ਇੱਕਦਮ ਇਮੀਡੀਏਟ ਫਰਸਟ ਏਡ ਕਿੱਦਾਂ ਕਰਨੀ ਹੈ, ਅਗਰ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਨੁਕਸਾਨ ਪਹੁੰਚਿਆ ਆ, ਉਹਨਾਂ ਨੂੰ ਅਸੀਂ ਕਿੱਦਾਂ ਅਮ, ਬਚਾ ਸਕਦੇ ਹਾਂ ਕਿਸੇ ਵੀ ਜਾਨੀ ਨੁਕਸਾਨ ਤੋਂ ਸਡਨਲੀ, ਜਾਂ ਆਪਣੇ ਘਰ ਦੇ ਵਿੱਚ ਅਸੀਂ ਕਿਹੜੀ ਐਮਰਜੈਂਸੀ ਇਕਵਿਪਮੈਂਟ ਰੱਖਣੀ ਆ ਤਾਂ ਕਿ ਅਸੀਂ ਆਪਣਾ ਆਪ ਬਚਾਅ ਕਰ ਸਕੀਏ। ਔਰ ਅਵੇਅਰਨੈਸ ਦੀ ਬਹੁਤ ਜ਼ਰੂਰਤ ਆ ਕਿ ਅਗਰ ਇਦਾਂ ਦੀ ਕੋਈ ਸਿਚੁਏਸ਼ਨ ਆਉਂਦੀ ਆ ਤਾਂ ਅਸੀਂ ਆਪਣੇ ਆਪ ਨੂੰ ਕਿੱਦਾਂ ਬਚਾਉਣਾ ਆ, ਰਾਦਰ then ਅਸੀਂ ਬੈਠ ਕੇ ਕਿਸੇ ਵੱਲ ਦੇਖੀਏ ਜਾਂ ਕਿਸੇ ਦੀ ਵੇਟ ਕਰੀਏ ਬਚਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਧੰਨਵਾਦ ਇਹ ਪਹੁੰਚੇ। ਸੌਰੀ, ਅਸੀਂ ਉਹ ਮੀਟਿੰਗਾਂ ਦੋ ਇਕੱਠੀਆਂ ਹੋ ਗਈਆਂ। ਅੱਪਰ ਵਾਲੀ ਵੀ ਮੰਥਲੀ ਮੀਟਿੰਗ ਜਿਹੜੀ ਸਾਡੀ ਹੁੰਦੀ, ਉਹ ਵੀ ਕਰਨ ਦਾ ਅੱਜ ਰੱਖਿਆ ਤਾਂ ਕੱਲ੍ਹ ਨੂੰ ਏਜੀਐਮ ਹੈ, ਉਹਦੇ ਕਰਕੇ। ਪਰ ਇਹ ਜੋ Punjab ਦੇ ਵਿੱਚ ਜੋ ਆਫਤ ਆਈ ਹੈ, ਅੱਜ ਅਸੀਂ ਸਾਰੇ ਜਿੰਨੇ ਵੀ ਬਾਹਰ ਬੈਠੇ ਆ ਐਨ ਆਰ ਆਈ, ਪਹਿਲਾਂ ਵੀ ਬਹੁਤ ਆਫਤਾਂ ਆਈਆਂ, ਐਨ ਆਰ ਆਈ ਵੀ ਬੜੇ ਉਹਨਾਂ ਲਈ ਚਿੰਤਤ ਹੁੰਦੇ ਆ, ਜਿੱਦਾਂ ਅੱਜ ਵੀ ਆ ਸਾਡੇ ਭਰਾ ਆ ਉੱਥੇ ਸਾਰੇ ਵੀ Punjab ਜਿੱਥੇ ਵੀ ਪਹਿਲਾਂ ਕਿਤੇ ਆਫਤਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਆਈਆਂ, ਉੱਥੇ ਪੰਜਾਬੀ ਗਏ। ਅੱਜ ਉਹ ਅਸੀਂ ਸਾਰੇ ਦੇਖਦੇ ਹਾਂ ਵੀ ਸਾਡੇ ਕੋਲ ਕਿੰਨੀਆਂ ਕੁ ਸਰਕਾਰਾਂ, ਕਿੰਨੀਆਂ ਕੁ ਸਾਡੇ ਕੋਲ ਪਹੁੰਚੀਆਂ, ਜਦ ਕਿ ਸੈਂਟਰ ਸਰਕਾਰ ਕਿਤੇ ਵੀ ਕਿਤੇ ਬਾੜ ਆਈ ਹੈ ਉਹਨਾਂ ਦਾ ਪਹਿਲਾਂ ਮੋਦੀ ਦਾ, ਪਰਸੋਂ ਆਪਣੇ ਪ੍ਰਧਾਨ ਮੰਤਰੀ ਦਾ ਬਿਆਨ ਤਾਂ ਅਫਗਾਨਿਸਤਾਨ ਦੇ ਤਾਂ ਉਹਨੇ ਉਹ ਸਹਾਇਤਾ ਦੇ ਦਿੱਤੀ, ਪਰ ਸਾਡੇ Punjab ਦੇ ਵਿੱਚ ਦਸ ਦਿਨ ਤੋਂ ਡੁੱਬ ਰਹੇ, ਉੱਥੇ ਤਾਂ ਕੋਈ ਉਹਨਾਂ ਨੂੰ ਚੇਤਾ ਨਹੀਂ ਆਇਆ। ਇਹ ਕਿਸੇ ਤਰ੍ਹਾਂ ਵੀ ਘੁਮਾ ਕੇ ਸਾਡੇ ਨਾਲ ਕਿਸ ਤਰ੍ਹਾਂ ਵਿਤਕਰੇ ਕਰਦੀਆਂ, ਉਹ ਸਾਰੇ ਅਸੀਂ ਭਲੀ ਭਾਂਤ ਜਾਣਦੇ ਹਾਂ। ਫਿਰ ਵੀ ਚਲੋ ਸਾਡਾ ਹੱਲ ਤਾਂ ਇਸ ਚੀਜ਼ ਦਾ ਜਿਹੜਾ ਹੈਗਾ ਹੀ ਹੈਗਾ ਉਹ ਤੇ ਅਸੀਂ ਜੋ ਉੱਥੇ ਸੰਘਰਸ਼ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਕਰ ਰਹੀਆਂ, ਪਰ ਜਿਹੜੇ ਹੁਣ ਅਸੀਂ ਬਾੜ ਦੇ ਆਏ ਪਹਿਲੇ, ਦੂਸਰੀ ਗੱਲ ਇਹਦੇ ਵਿੱਚ ਜਿਹੜੀ ਹੁਣ ਉਹ ਸਾਡੇ 'ਚ ਜਿਹੜੀ ਲੁੱਟ ਖਸੁੱਟ ਉੱਥੇ ਹੋ ਰਹੀ ਹੈ ਬੜੀ, ਜਿਹੜੀ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲੀ ਮੇਨ ਉਹਦੇ ਵਿੱਚ, ਚਲੋ ਹਰੇਕ ਪਿੰਡ ਦੇ ਵਿੱਚ ਅਸੀਂ ਲਈਏ ਦੋ ਚਾਰ ਪਰਿਵਾਰ, ਦੋ ਚਾਰ ਬੰਦੇ ਇਸ ਤਰ੍ਹਾਂ ਦੇ ਹੁੰਦੇ ਹੀ ਆ, ਪਰ ਉਹ ਬੰਦਿਆਂ ਨਾਲੋਂ ਵੀ ਵੱਧ ਕੇ ਸਾਡੇ ਵਿੱਚ ਹੋਰ ਕੌਮਾਂ Punjab ਦੇ ਵਿੱਚ ਇੰਨੀਆਂ ਆ ਗਈਆਂ ਗਰੀਬੀ ਤਬਕੇ ਵਾਲੀਆਂ, ਜਿਨ੍ਹਾਂ ਦੇ ਨਾਲ ਅਸੀਂ ਪੰਜਾਬੀ ਬਦਨਾਮ ਹੋ ਰਹੇ ਹਾਂ। ਉਹ ਟਰਾਲੀਆਂ ਦੇ ਵਿੱਚੋਂ ਖੋਹ ਰਹੇ ਆ, ਕਿੱਦਾਂ ਖੋਹ ਰਹੇ ਆ। ਕੱਲ੍ਹ ਉਹਦੀ ਆਪਣੇ ਪਰਮਜੀਤ ਮੰਡ ਦੇ ਨਾਲ ਕੁਝ ਅਜਨਾਲੇ ਦੇ ਵਸਨੀਕਾਂ ਦੀ ਥੋੜ੍ਹੀ ਜਿਹੀ ਹੋਈ ਵੀ ਤਕਰਾਰ ਵੀ ਵੀ ਤੁਸੀਂ ਮਾਝੇ ਵਾਲੇ ਆ, ਜੋ ਵੀ ਉਹਨਾਂ ਦੇ ਲਫ਼ਜ਼ ਹੋਏ, ਚਲੋ ਉਹਨੇ ਮਾਫੀ ਵੀ ਮੰਗੀ, ਪਰ ਉਹ ਇੱਕ ਉਹ ਉਹ ਕਿਸ ਭਾਵਨਾ ਨਾਲ ਅੰਦਰੋਂ ਨਿਕਲੇ, ਉਹ ਵੀ ਉਹਨਾਂ ਦੇ ਦੇਖਣ ਵਾਲੇ ਆ। ਜਦ ਉਹ ਉਹ ਦੁੱਖ ਤਾਂ ਲੱਗਦਾ ਹੀ ਆ, ਅਸੀਂ ਸਾਰੇ ਪੰਜਾਬੀ ਆ ਵੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.